ਪੰਜਾਬ ਸਰਕਾਰ ਤੇ ਸਿਹਤ ਵਿਭਾਗ ਨਸ਼ੇ ਦੇ ਖਾਤਮੇ ਅਤੇ ਸੂਬੇ ਨਸ਼ੇੜੀਆਂ ਨੂੰ ਨਸ਼ਾ ਮੁਕਤ ਕਰਨ ਲਈ ਮੈਡੀਕਲ ਇਲਾਜ ਯਾਨੀ ਕਿ ਨਸ਼ਾ ਛਡਾਊ ਕੇਂਦਰਾਂ ਰਾਹੀਂ ਇਲਾਜ ਕਰਵਾਉਣ ਲਈ ਕਮਰ ਕੱਸ ਰਹੀ ਹੈ। ਰਾਜ ਸਰਕਾਰ ਦੇ ਸਿਖਰ ਤੇ ਸਿਹਤ ਵਿਭਾਗ ਦੇ ਨਸ਼ਾ ਛਡਾਊ ਕੇਂਦਰਾਂ ਤੇ ਮੁਲਾਜ਼ਮਾਂ ਦੀ ਮਦਦ ਤੋਂ ਬਿਨਾਂ ਇਹ ਕਾਮਯਾਬ ਨਹੀਂ ਹੋ ਸਕੇਗਾ, ਜਦੋਂ ਤੱਕ ਉਹ ਕਰਮਚਾਰੀ ਡਿਊਟੀ ਤੇ ਆ ਕੇ ਆਪਣਾ ਕੰਮ ਨਹੀਂ ਕਰਦੇ। ਅਸੀਂ ਗੱਲ ਕਰਨ ਜਾ ਰਹੇ ਹਾਂ ਸਰਕਾਰੀ ਹਸਪਤਾਲ ਜ਼ਿਲ੍ਹਾ ਕਪੂਰਥਲਾ ਦੇ ਨਸ਼ਾ ਛਡਾਊ ਕੇਂਦਰ ਦੀ, ਜਿੱਥੇ ਦਸ ਤੋਂ ਬਾਰਾਂ ਮੁਲਾਜ਼ਮਾਂ ਨੇ ਡਿਊਟੀ ਕਰਨ ਤੋਂ ਇਨਕਾਰ ਕਰ ਦਿੱਤਾ ਹੈ। ਆਓ ਤੁਹਾਨੂੰ ਅਸੀਂ ਕਾਰਨ ਵੀ ਦੱਸਦੇ ਹਾਂ ਕਿ ਆਖਰ ਗੱਲ ਕੀ ਹੈ। ਜ਼ਿਲ੍ਹਾ ਕਪੂਰਥਲਾ ਦੇ ਸਰਕਾਰੀ ਹਸਪਤਾਲ ਨਸ਼ਾ ਛਡਾਊ ਕੇਂਦਰ ਵਿੱਚ ਕੰਮ ਕਰਦੇ ਦਸ ਦੇ ਕਰੀਬ ਮੁਲਾਜ਼ਮਾਂ ਨੂੰ ਪੰਜਾਬ ਸਿਹਤ ਵਿਭਾਗ ਨੇ ਪਿਛਲੇ ਪੰਜ ਮਹੀਨਿਆਂ ਤੋਂ ਤਨਖਾਹਾਂ ਨਹੀਂ ਦਿੱਤੀਆਂ। ਮੁਲਾਜ਼ਮਾਂ ਦਾ ਇਲਜ਼ਾਮ ਹੈ ਕਿ ਸਾਡਾ ਇੱਕ ਪਰਿਵਾਰ ਹੈ, ਸਾਡੇ ਕੋਲ ਬੱਚੇ ਨੇ, ਸਾਡੇ ਬਜ਼ੁਰਗ ਮਾਪੇ ਨੇ, ਅਸੀਂ ਬਿਨਾਂ ਤਨਖਾਹ ਤੋਂ ਆਪਣੇ ਪਰਿਵਾਰ ਦਾ ਗੁਜ਼ਾਰਾ ਕਿਵੇਂ ਕਰ ਸਕਦੇ ਹਾਂ।
ਜਿਹੜੇ ਕਿ ਕਹਿ ਲਓ ਕਿ ਬਾਹਰ ਖੜੇ ਆ, ਕੀ ਅੱਜ ਡਿਊਟੀ ਨਹੀਂ ਕਰਨੀ?
ਅਸੀਂ ਡਿਊਟੀ ਨਹੀਂ ਕਰਨੀ ਜੀ, ਸਾਨੂੰ ਪ੍ਰੋਪਰ ਪੰਜ ਮਹੀਨੇ ਹੋ ਗਏ ਆ, ਤਨਖਾਹ ਨਹੀਂ ਮਿਲ ਰਹੀ।
ਕਿਉਂ?
ਡੇਢ ਸਾਲ ਤੋਂ ਹੀ ਖੱਜਲ ਖਰਾਬ ਹੋ ਰਹੇ ਆ। ਕਦੀ ਇੱਕ ਮਹੀਨੇ ਦੀ ਪਾ ਦਿੰਦੇ, ਕਦੀ ਦੋ ਮਹੀਨੇ ਦੀ ਪਾ ਦਿੰਦੇ। ਹੁਣ ਤੇ ਪੰਜ ਮਹੀਨੇ ਹੋ ਗਏ ਆ, ਸਾਨੂੰ ਤਨਖਾਹ ਹੀ ਨਹੀਂ ਮਿਲ ਰਹੀ। ਅਸੀਂ ਘਰੇ ਆਪਣੇ ਬੱਚਿਆਂ ਦਾ ਗੁਜ਼ਾਰਾ ਕਿੱਦਾਂ ਕਰਾਂਗੇ?
ਮਤਲਬ ਕਿ ਕਿੰਨੇ ਮੁਲਾਜ਼ਮ ਆ ਜਿਹਨਾਂ ਨੂੰ ਤਨਖਾਹ ਨਹੀਂ?
ਮੁਲਾਜ਼ਮ ਸਾਡੇ ਪਾਸ ਦਸ ਮੁਲਾਜ਼ਮ ਹੈਗੇ ਆ, ਦਸਾਂ ਦੀ ਤਨਖਾਹ ਨਹੀਂ ਆ ਰਹੀ। ਦਸੇ ਤਿੰਨ ਦਿਨ ਹੋ ਗਏ ਛੁੱਟੀ ਤੇ ਆ।
ਮਤਲਬ ਕਿ ਜਿਹੜਾ ਕਿ ਨਸ਼ਾ ਛਡਾਊ ਕੇਂਦਰ ਦਸ ਮੁਲਾਜ਼ਮਾਂ ਦੇ ਸਿਰ 'ਤੇ ਹੈ?
ਨਸ਼ਾ ਛੁਡਾਊ ਸੈਂਟਰ ਜਿਹੜਾ ਦਸਾਂ ਮੁਲਾਜ਼ਮਾਂ ਦੇ ਸਿਰ ਤੇ ਆ, ਵਾਰਡ ਅਟੈਂਡੈਂਟਾਂ ਦੇ ਵੀ ਸਿਰ ਤੇ, ਕੁਛ ਸਟਾਫ ਨਰਸਾਂ ਵੀ ਹੈਗੀਆਂ ਵਾ। ਉਹਨਾਂ ਨੇ ਵੀ ਲਿਖ ਕੇ ਦੇਤਾ ਵਾ, ਜਦ ਤੱਕ ਸਾਡੀ ਤਨਖਾਹ ਨਹੀਂ ਆਉਂਦੀ ਅਸੀਂ ਨਹੀਂ ਆਉਣਾ ਕੰਮ ਤੇ।
ਨਹੀਂ ਤਾਂ ਟੋਟਲ ਕਿੰਨੇ, ਮਤਲਬ ਕਿ ਕਹਿ ਲਓ ਕਿ ਪੇਸ਼ੈਂਟ ਕਿੰਨੇ ਅੰਦਰ?
ਪੇਸ਼ੈਂਟ ਅੰਦਰ ਤੀਹ ਪੇਸ਼ੈਂਟ ਆ ਜੀ, ਚਾਰ ਪੇਸ਼ੈਂਟ ਬਾਹਰ ਆ ਮੈਡੀਕਲ ਵਾਰਡ 'ਚ।
ਅੱਛਾ, ਤਾਂ ਕੋਈ ਡਾਕਟਰ ਆਉਂਦਾ?
ਡਾਕਟਰ ਆਉਂਦੇ ਆ, ਤਿੰਨ ਦਿਨ ਡਾਕਟਰ ਸੰਦੀਪ ਭੁੱਲ ਆਉਂਦੇ ਆ, ਤਿੰਨ ਦਿਨ ਡਾਕਟਰ ਅਮਨ ਸੂਦ ਆਉਂਦੇ ਆ, ਇੱਕ ਹੋਰ ਵੀ ਲੇਡੀਜ਼ ਡਾਕਟਰ ਹੈਗੇ ਜਲੰਧਰੋਂ ਆਉਂਦੇ ਆ।
ਮਤਲਬ ਕਿ ਕਹਿਣ ਦਾ ਮਤਲਬ ਕਿ ਸਰਕਾਰ ਵੱਲੋਂ ਇੱਕ ਮੁਹਿੰਮ ਚਲਾਈ ਗਈ ਹੈ ਕਿ ਨਸ਼ਾ ਖਤਮ ਕਰਨਾ, ਤਾਂ ਜੇ ਨਸ਼ਾ ਕਰਦੇ ਆ ਉਹ ਨਸ਼ਾ ਸੈਂਟਰ ਦੇ ਵਿੱਚ ਭੇਜਣੇ ਆ। ਜੇ ਤੁਸੀਂ ਕਹਿੰਦੇ ਕਿ ਤੁਹਾਨੂੰ ਤਨਖਾਹਾਂ ਨਹੀਂ ਮਿਲਦੀ ਹੈ, ਤਾਂ ਨਸ਼ਾ ਸੈਂਟਰ 'ਤੇ ਉਹ ਮਰੀ- ਮਰੀਜ਼ ਕਿਹਦੇ ਦੇ ਹਵਾਲੇ ਭੇਜੋਗੇ?
ਮਰੀਜ਼ ਇਸ ਟਾਈਮ ਤੇ ਜੀ ਇੱਕ ਸਟਾਫ ਨਰਸਿੰਗ ਜਿਹੜੇ ਹੈਗੇ ਕੰਪਨੀ ਵੱਲੋਂ ਆ, ਉਹਨਾਂ ਦੇ ਸਿਰ ਤੇ ਆ, ਜਾਂ ਪੰਜਾਬ ਪੁਲਿਸ ਦਾ ਮੁਲਾਜ਼ਮ ਆ, ਉਹ ਜਿੰਦਾ ਖੋਲ੍ਹ ਰਿਹਾ ਵਾ ਜਾਂ ਸਟਾਫ ਨੂੰ ਦੇਖ ਰਿਹਾ ਵਾ। ਜਿਹੜੇ ਆਪਣੇ ਜਿਹੜੇ ਪੱਕੇ ਪੁਰਾਣੇ ਦਸ ਦਸ ਬਾਰਾਂ ਬਾਰਾਂ ਸਾਲਾਂ ਤੋਂ ਲੱਗੇ ਆ, ਉਹਨਾਂ ਨੂੰ ਤਨਖਾਹ ਨਾ ਮਿਲਣ ਕਰਕੇ ਉਹ ਇਸ ਟਾਈਮ ਛੁੱਟੀ ਤੇ ਆ।
ਨਹੀਂ, ਸਿਵਲ ਸਰਜਨ ਕੀ ਕਹਿ ਰਹੇ?
ਸਿਵਲ ਸਰਜਨ ਪਹਿਲਾਂ ਤਾਂ ਸਾਨੂੰ ਕੋਈ ਹੱਥ ਪੱਲਾ ਹੀ ਨਹੀਂ ਫੜਾਉਂਦੇ ਸੀ, ਔਰ ਕੱਲ੍ਹ ਉਹਨਾਂ ਨੇ ਕਿਹਾ ਵਾ ਕੋਈ ਨਹੀਂ ਤੁਹਾਡਾ ਕੰਮ ਕਰਾਉਂਦੇ ਆ। ਸਾਨੂੰ ਪੰਜ ਮਹੀਨੇ ਹੋ ਗਏ ਗੇੜੇ ਮਾਰਦੇ ਆ, ਏ ਸੀ ਐਸ ਮੈਡਮ ਵੱਲ ਭੇਜ ਦਿੰਦੇ ਆ ਅਤੇ ਡੀ ਸੀ ਸਾਹਿਬ ਵੱਲ ਵੀ ਜਾਂਦੇ ਆ। ਡੀ ਸੀ ਸਾਹਿਬ ਨੇ ਦੋ ਦਿਨ ਦਾ ਆਸ਼ਵਾਸਨ ਦਿੱਤਾ ਸੀ, ਦੋ ਦਿਨ ਬਾਅਦ ਤੁਹਾਡੀ ਤਨਖਾਹ ਪੈ ਜਾਊਗੀ। ਉਹ ਗੱਲ ਕਿਹਾ ਨੂੰ ਵੀ ਦਸ ਦਿਨ ਹੋ ਗਏ ਆ।
ਕਿੰਨੇ ਮਹੀਨੇ ਦੀ ਤਨਖਾਹ ਜਿਹੜੀ ਤੁਹਾਨੂੰ ਪਈ ਨੇ?
ਪੰਜਾਂ ਮਹੀਨਿਆਂ ਦੀ ਤਨਖਾਹ ਜੀ।
ਮਤਲਬ ਕਿ ਪੰਜ ਮਹੀਨੇ ਦੀ ਤਨਖਾਹ ਮੁਲਾਜ਼ਮ ਨੂੰ ਨਾ- ਨਾ ਦੇ ਕੇ ਕਿਤੇ ਨਾ ਕਿਤੇ ਧੱਕਾ ਤਾਂ ਹੋ ਰਿਹਾ ਮੁਲਾਜ਼ਮ ਵਰਗ ਨੂੰ।
ਧੱਕਾ ਸਾਡੇ ਨਾਲ ਹੀ ਹੋ ਰਿਹਾ ਵਾ, ਬਾਕੀਆਂ ਤੇ ਸਾਰਿਆਂ ਨੂੰ ਮਿਲੀ ਜਾ ਰਹੀਆਂ ਵਾ। ਜੇ ਕੋਈ ਸਿਵਲ ਸਰਜਨ ਨੂੰ ਤਨਖਾਹ ਨਹੀਂ ਮਿਲਦੀ, ਅਗਲੇ ਤੇ ਕੇਸ ਕਰਕੇ ਲੈ ਲੂਗੇ। ਅਸੀਂ ਕਿੱਥੋਂ ਕੇਸ ਕਰੀਏ, ਕਿੱਥੋਂ ਪੈਸੇ ਲਈਏ ਵਕੀਲਾਂ ਨੂੰ ਦੇਣ ਲਈ?
ਤਾਂ ਤੁਸੀਂ ਸਰਕਾਰ ਤੋਂ, ਪ੍ਰਸ਼ਾਸਨ ਤੋਂ ਮੰਗ ਕੀ ਕਰਦੇ?
ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਕਿ ਸਾਨੂੰ ਸਾਡੀ ਤਨਖਾਹ ਦਵਾਈ ਜਾਵੇ, ਸਾਡੇ ਨਾਲ ਇਨਸਾਫ ਕਰਾਇਆ ਜਾਵੇ। ਮੰਤਰੀ ਸਾਹਿਬ ਆਏ ਸੀਗੇ, ਉਹਨਾਂ ਨੇ ਆਸ਼ਵਾਸਨ ਦਿੱਤਾ ਸੀਗਾ ਤੁਹਾਡੀਆਂ ਤਨਖਾਹਾਂ ਤੁਹਾਨੂੰ ਮਿਲ ਜੂਗੀਆਂ, ਤੁਹਾਨੂੰ ਪੱਕੇ ਵੀ ਕੀਤਾ ਜਾਊਗਾ। ਪੱਕੇ ਤੇ ਕੀ ਕਰਨਾ, ਸਾਡੀਆਂ ਜਿਹੜੀਆਂ ਆਪਣੀਆਂ ਤਨਖਾਹ ਉਹ ਵੀ ਸਾਨੂੰ ਦਰ ਦਰ ਧੱਕੇ ਖਾ ਰਹੇ ਖਾਣੇ ਪੈ ਰਹੇ।